ਤੁਹਾਨੂੰ ਕਿਵੇਂ ਯਾਰ ਪਤਾ ਵੀ ਕਿਉਂ ਨਹੀਂ ਕੀ ਹੋਇਆ, ਜਾਂ ਜਾਂ ਇਹਨਾਂ ਨੇ ਬਾਈ ਅਫੀਸ਼ੀਅਲੀ ਨਹੀਂ ਛੱਡਿਆ ਵੀ ਯਾਰ ਇਹਨਾਂ ਨੇ ਕਿਸੇ ਗੱਲੇ। ਉਹ ਬਾਈ ਯਾਰ ਤੁਹਾਨੂੰ ਹੁਣ ਅਸੀਂ ਬਹਿ ਕੇ ਦੱਸੀਏ ਵੀਰ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਨਹੀਂ ਆਪਦੇ ਚੈਨਲ ਤੇ ਪਾਏ, ਜੇ ਆਪਦੇ ਚੈਨਲ ਤੇ ਪਾਉਂਦੇ ਫਿਰ ਤੁਸੀਂ ਕਹਿਣਾ ਇਹਨਾਂ ਨੇ ਕਮਾਈ ਕਰਨ ਨੂੰ ਪਾਤਾ। ਉਹ ਵੀ ਕਰ ਦਿੰਦੇ ਆ ਬਾਈ। ਤੁਸੀਂ ਜਾ ਕੇ ਵੀਰ ਪੁੱਛਿਓ ਨਾ, ਜੇ ਤੁਹਾਡੇ ਇੰਨੇ ਲਿੰਕ ਨੇ, ਤੁਸੀਂ ਘਰਦਿਆਂ ਨੂੰ ਇੱਕ ਵਾਰੀ ਜਾ ਕੇ ਪੁੱਛਿਓ ਬਾਈ। ਸਭ ਤੋਂ ਪਹਿਲਾਂ ਮੈਂ ਗਾਣਾ ਘਰੇ ਹੀ ਭੇਜਿਆ ਸੀ, ਠੀਕ ਆ, ਤੇ ਉੱਥੇ ਹੀ ਬੰਦੇ ਸੀਗੇ ਜਿਨ੍ਹਾਂ ਦੇ ਕੋਲ ਗਾਣਾ ਸੀਗਾ, ਉੱਥੋਂ ਹੀ ਨਹੀਂ ਮੈਨੂੰ ਪਤਾ ਕਿਹਨੇ ਬਾਈ ਛੱਡਿਆ ਕਿਹਨੇ ਨਹੀਂ। ਜੀ ਸੌ ਚੋਂ ਵੀਹ ਪਰਸੈਂਟ, ਪਰ ਕਿਸੇ ਬੰਦੇ ਨੂੰ ਦਿਲੋਂ ਵੀ ਹੋ ਸਕਦਾ ਯਾਰ। ਤੁਹਾਨੂੰ ਕਿਵੇਂ ਪਤਾ ਵੀ ਨਹੀਂ ਹੈਗਾ ਯਾਰ? ਤੁਸੀਂ ਮੈਨੂੰ ਦੱਸੋ। ਜੇ ਤੁਸੀਂ ਕਹਿ ਰਹੇ ਹੋ ਵੀ ਦਿਲੋਂ ਨਹੀਂ ਹੈ, ਪਰ ਅਸੀਂ ਕਹਿ ਰਹੇ ਹਾਂ ਵੀ ਦਿਲੋਂ ਆ। ਇਹ ਤਾਂ ਯਾਰ ਗੱਲ ਫਿਰ ਜਿੱਥੇ ਤੱਕ ਮਰਜ਼ੀ ਲੈ ਜਾ ਬਾਈ। ਮੇਰਾ ਤਾਂ ਜੀ ਕਰੇ ਮੈਂ ਤੁਹਾਡੇ ਨਾਲ ਬਾਈ ਲਾਈਵ ਤੇ ਆਵਾਂ, ਪਰ ਮੇਰੀ ਨੇ ਔਕਾਤ ਨਹੀਂ ਭਰਾ ਮੈਂ ਤੁਹਾਡੇ ਨਾਲ ਲਾਈਵ ਦੇ ਉੱਤੇ ਆਵਾਂ।
ਸਿੱਧੂ ਮੂਸੇਵਾਲੇ ਦੇ ਗੀਤ ਮਾਂ ਬੋਲਦੀ ਆਂ ਦੇ Leak ਹੋਣ ਤੇ ਪਹਿਲੀ ਵਾਰ Karan Aujla ਨੇ ਤੋੜੀ ਚੁੱਪੀ। ਸੋਸ਼ਲ ਮੀਡੀਆ ਤੇ ਵਾਇਰਲ ਹੋਈ Karan Aujla ਦੀ ਵੀਡੀਓ। Karan Aujla ਤੇ ਸਿੱਧੂ ਮੂਸੇਵਾਲੇ ਬਾਰੇ ਤਾਂ ਸਾਰੇ ਹੀ ਜਾਣਦੇ ਐ। ਹਾਲ ਹੀ ਵਿੱਚ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਖਦੇ ਹੋਏ ਸੁਣਾਈ ਦੇ ਰਹੇ ਨੇ ਕਿ ਸਾਨੂੰ ਵੀ ਸਿੱਧੂ ਦੇ ਜਾਣ ਦਾ ਬਹੁਤ ਦੁੱਖ ਹੈ ਤੇ ਸਿੱਧੂ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਦੇਣ ਦੇ ਲਈ ਇੱਕ ਗੀਤ ਗਾਇਆ ਮਾਂ ਬੋਲਦੀ ਆਂ, ਜਿਸ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਹਾਲਾਂਕਿ ਇਹ ਗੀਤ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਆਫੀਸ਼ੀਅਲੀ ਲਾਂਚ ਨਹੀਂ ਕੀਤਾ ਗਿਆ। Karan Aujla ਨੇ ਇਹ ਗੀਤ ਸਿੱਧੂ ਦੇ ਮਾਪਿਆਂ ਨੂੰ ਭੇਜਿਆ ਸੀ। ਇਸ ਵੀਡੀਓ ਦੇ ਵਿੱਚ Karan Aujla ਦਾ ਇਹ ਆਖਣਾ ਹੈ ਕਿ ਇਹ ਗੀਤ ਨੂੰ ਉਹਨਾਂ ਨੇ ਸਿੱਧੂ ਦੇ ਮਾਪਿਆਂ ਨੂੰ ਭੇਜਿਆ ਤਾਂ ਕਿ ਉਸ ਗੀਤ ਨੂੰ ਸੁਣ ਲੈਣ, ਲੇਕਿਨ ਉਸੇ ਦੌਰਾਨ ਉਸ ਗੀਤ ਨੂੰ ਲੀਕ ਕਰ ਦਿੱਤਾ ਗਿਆ ਤੇ ਗੀਤ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਇਸ ਦੇ ਪਿੱਛੇ ਦੇ ਕੀ ਸੱਚਾਈ ਹੈ, ਤੁਸੀਂ ਆਪ ਹੀ ਸੁਣੋ Karan Aujla ਨੇ ਹੋਰ ਕੀ ਕਿਹਾ।
ਤੁਹਾਨੂੰ ਕਿਵੇਂ ਯਾਰ ਪਤਾ ਵੀ ਕਿਉਂ ਨਹੀਂ ਕੀ ਹੋਇਆ, ਜਾਂ ਜਾਂ ਇਹਨਾਂ ਨੇ ਬਾਈ ਅਫੀਸ਼ੀਅਲੀ ਨਹੀਂ ਛੱਡਿਆ ਵੀ ਯਾਰ ਇਹਨਾਂ ਨੇ ਕਿਸੇ ਗੱਲੇ। ਉਹ ਬਾਈ ਯਾਰ ਤੁਹਾਨੂੰ ਹੁਣ ਅਸੀਂ ਬਹਿ ਕੇ ਦੱਸੀਏ ਵੀਰ ਵੀ ਕੀ ਹੋਇਆ ਕੀ ਨਹੀਂ ਹੋਇਆ। ਅਸੀਂ ਨਹੀਂ ਆਪਦੇ ਚੈਨਲ ਤੇ ਪਾਏ, ਜੇ ਆਪਦੇ ਚੈਨਲ ਤੇ ਪਾਉਂਦੇ ਫਿਰ ਤੁਸੀਂ ਕਹਿਣਾ ਇਹਨਾਂ ਨੇ ਕਮਾਈ ਕਰਨ ਨੂੰ ਪਾਤਾ। ਉਹ ਵੀ ਕਰ ਦਿੰਦੇ ਆ ਬਾਈ। ਤੁਸੀਂ ਜਾ ਕੇ ਵੀਰ ਪੁੱਛਿਓ ਨਾ, ਜੇ ਤੁਹਾਡੇ ਇੰਨੇ ਲਿੰਕ ਨੇ, ਤੁਸੀਂ ਘਰਦਿਆਂ ਨੂੰ ਇੱਕ ਵਾਰੀ ਜਾ ਕੇ ਪੁੱਛਿਓ ਬਾਈ। ਸਭ ਤੋਂ ਪਹਿਲਾਂ ਮੈਂ ਗਾਣਾ ਘਰੇ ਹੀ ਭੇਜਿਆ ਸੀ, ਠੀਕ ਆ, ਤੇ ਉੱਥੇ ਹੀ ਬੰਦੇ ਸੀਗੇ ਜਿਨ੍ਹਾਂ ਦੇ ਕੋਲ ਗਾਣਾ ਸੀਗਾ, ਉੱਥੋਂ ਹੀ ਨਹੀਂ ਮੈਨੂੰ ਪਤਾ ਕਿਹਨੇ ਬਾਈ ਛੱਡਿਆ ਕਿਹਨੇ ਨਹੀਂ। ਜੀ ਸੌ ਚੋਂ ਵੀਹ ਪਰਸੈਂਟ, ਪਰ ਕਿਸੇ ਬੰਦੇ ਨੂੰ ਦਿਲੋਂ ਵੀ ਹੋ ਸਕਦਾ ਯਾਰ। ਤੁਹਾਨੂੰ ਕਿਵੇਂ ਪਤਾ ਵੀ ਨਹੀਂ ਹੈਗਾ ਯਾਰ? ਤੁਸੀਂ ਮੈਨੂੰ ਦੱਸੋ। ਜੇ ਤੁਸੀਂ ਕਹਿ ਰਹੇ ਹੋ ਵੀ ਦਿਲੋਂ ਨਹੀਂ ਹੈ, ਪਰ ਅਸੀਂ ਕਹਿ ਰਹੇ ਹਾਂ ਵੀ ਦਿਲੋਂ ਆ। ਇਹ ਤਾਂ ਯਾਰ ਗੱਲ ਫਿਰ ਜਿੱਥੇ ਤੱਕ ਮਰਜ਼ੀ ਲੈ ਜਾ ਬਾਈ। ਮੇਰਾ ਤਾਂ ਜੀ ਕਰੇ ਮੈਂ ਤੁਹਾਡੇ ਨਾਲ ਬਾਈ ਲਾਈਵ ਤੇ ਆਵਾਂ, ਪਰ ਮੇਰੀ ਨੇ ਔਕਾਤ ਨਹੀਂ ਭਰਾ ਮੈਂ ਤੁਹਾਡੇ ਨਾਲ ਲਾਈਵ ਦੇ ਉੱਤੇ ਆਵਾਂ।
ਸਿੱਧੂ ਮੂਸੇਵਾਲੇ ਦੇ ਗੀਤ ਮਾਂ ਬੋਲਦੀ ਆਂ ਦੇ Leak ਹੋਣ ਤੇ ਪਹਿਲੀ ਵਾਰ Karan Aujla ਨੇ ਤੋੜੀ ਚੁੱਪੀ। ਸੋਸ਼ਲ ਮੀਡੀਆ ਤੇ ਵਾਇਰਲ ਹੋਈ Karan Aujla ਦੀ ਵੀਡੀਓ। Karan Aujla ਤੇ ਸਿੱਧੂ ਮੂਸੇਵਾਲੇ ਬਾਰੇ ਤਾਂ ਸਾਰੇ ਹੀ ਜਾਣਦੇ ਐ। ਹਾਲ ਹੀ ਵਿੱਚ ਉਹਨਾਂ ਦੀ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹ ਆਖਦੇ ਹੋਏ ਸੁਣਾਈ ਦੇ ਰਹੇ ਨੇ ਕਿ ਸਾਨੂੰ ਵੀ ਸਿੱਧੂ ਦੇ ਜਾਣ ਦਾ ਬਹੁਤ ਦੁੱਖ ਹੈ ਤੇ ਸਿੱਧੂ ਦੇ ਜਾਣ ਤੋਂ ਬਾਅਦ ਉਹਨਾਂ ਨੇ ਸਿੱਧੂ ਮੂਸੇਵਾਲੇ ਨੂੰ ਟ੍ਰਿਬਿਊਟ ਦੇਣ ਦੇ ਲਈ ਇੱਕ ਗੀਤ ਗਾਇਆ ਮਾਂ ਬੋਲਦੀ ਆਂ, ਜਿਸ ਨੂੰ ਦਰਸ਼ਕਾਂ ਨੇ ਬਹੁਤ ਜ਼ਿਆਦਾ ਪਸੰਦ ਕੀਤਾ। ਹਾਲਾਂਕਿ ਇਹ ਗੀਤ ਉਹਨਾਂ ਵੱਲੋਂ ਸੋਸ਼ਲ ਮੀਡੀਆ ਤੇ ਆਫੀਸ਼ੀਅਲੀ ਲਾਂਚ ਨਹੀਂ ਕੀਤਾ ਗਿਆ।
Karan Aujla ਨੇ ਇਹ ਗੀਤ ਸਿੱਧੂ ਦੇ ਮਾਪਿਆਂ ਨੂੰ ਭੇਜਿਆ ਸੀ। ਇਸ ਵੀਡੀਓ ਦੇ ਵਿੱਚ Karan Aujla ਦਾ ਇਹ ਆਖਣਾ ਹੈ ਕਿ ਇਹ ਗੀਤ ਨੂੰ ਉਹਨਾਂ ਨੇ ਸਿੱਧੂ ਦੇ ਮਾਪਿਆਂ ਨੂੰ ਭੇਜਿਆ ਤਾਂ ਕਿ ਉਸ ਗੀਤ ਨੂੰ ਸੁਣ ਲੈਣ, ਲੇਕਿਨ ਉਸੇ ਦੌਰਾਨ ਉਸ ਗੀਤ ਨੂੰ ਲੀਕ ਕਰ ਦਿੱਤਾ ਗਿਆ ਤੇ ਗੀਤ ਬਹੁਤ ਜ਼ਿਆਦਾ ਵਾਇਰਲ ਹੋ ਗਿਆ। ਇਸ ਦੇ ਪਿੱਛੇ ਦੇ ਕੀ ਸੱਚਾਈ ਹੈ, ਤੁਸੀਂ ਆਪ ਹੀ ਸੁਣੋ Karan Aujla ਨੇ ਹੋਰ ਕੀ ਕਿਹਾ।